ਤਮਾਮ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਿੰਘਾਂ ਨੂੰ ਸਾਈਂ ਮੀਆਂ ਮੀਰ ਰਹਿਮਤੁੱਲਾਹ ਤਾਲਾ ਅਲੈਹ ਦੀ ਕੁੱਲ ਦੇ ਵਾਰਸ ਦਾ ਸਲਾਮ ਕਬੂਲ ਹੋਵੇ। ਸਤਿ ਸ੍ਰੀ ਅਕਾਲ। ਦੋਸਤੋ, ਮੈਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹਿਰ ਵਿੱਚੋਂ ਸਾਈਂ ਮੀਆਂ ਮੀਰ ਬਾਲਾ ਪੀਰ ਰਹਿਮਤੁੱਲਾਹ ਤਾਲਾ ਅਲੈਹ ਦੀ ਨਗਰੀ ਦੇ ਵਿੱਚੋਂ ਤਮਾਮ ਸੰਗਤਾਂ ਦੇ ਦਰਸ਼ਨ ਪਾਵਨ ਵਾਸਤੇ ਹਾਜ਼ਰ ਹੋਇਆ। ਮੈਂ ਖੁਸ਼ ਹਾਂ ਕਿ ਜਦ ਸਿੱਖ ਪਰਿਵਾਰ ਦੇ ਵਿੱਚ ਪਹਿਲੀ ਬੜੀ ਇਬਾਦਤ ਗਾਹ ਬਣਾਈ ਗਈ ਤੇ ਤਦ ਵੀ ਇਹ ਸ਼ਰਫ ਉਸ ਇਸੇ ਖਾਨਵਾਦੇ ਨੂੰ ਮਿਲਿਆ ਜਿਸ ਦਾ ਮੈਂ ਇੱਕ ਫਰਦ ਹਾਂ। ਜਦ ਹਰਮੰਦਰ ਸਾਹਿਬ ਜੀ ਦੀ ਨੀਂਹ ਪੱਥਰ ਦਾ ਵੇਲਾ ਆਇਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਖਾਸ ਪਾਲਕੀ ਆਪਣੇ ਇਕਹੱਤਰ ਸੌ ਚੇਲਿਆਂ ਨੂੰ ਦੇ ਕੇ ਤੇ ਲਾਹੌਰ ਭੇਜਿਆ ਕਿ ਜਾਓ, ਸਾਈਂ ਮੀਆਂ ਮੀਰ ਨੂੰ ਲੈ ਕੇ ਆਓ। ਕਿਉਂ ਜੇ ਗੁਰੂ ਜੀ ਰਾਮਦਾਸ ਜੀ ਨੇ ਜਦੋਂ ਹਰਮੰਦਰ ਸਾਹਿਬ ਲਈ ਜ਼ਮੀਨ ਤਕਰੀਬਨ ਲਗਭਗ ਬਾਰਾਂ ਮੁਰੱਬੇ ਖਰੀਦ ਕੀਤੀ, ਉੱਥੇ ਸਨੋਬਰ ਬਣਾਇਆ, ਉਸ ਦੇ ਵਿਚਕਾਰ ਹਰਮੰਦਰ ਸਾਹਿਬ ਵਾਸਤੇ ਜਗ੍ਹਾ ਖਾਲੀ ਛੱਡ ਦਿੱਤੀ ਤੇ ਫਰਮਾਇਆ ਕਿ ਆਪਣੇ ਵਕਤ ਦਾ ਬਿਹਤਰੀਨ ਇਨਸਾਨ ਇਸ ਦਾ ਨੀਂਹ ਪੱਥਰ ਰੱਖੇਗਾ। ਤਾਰੀਖ ਸ਼ਾਹਿਦ ਹੈ ਕਿ ਇਸ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਨੇ ਰੱਖਿਆ। ਗੁਰੂ ਜੀ ਨੇ ਆਪਣੀ ਜ਼ਾਤੀ ਸਵਾਰੀ ਵਾਲੀ ਪਾਲਕੀ ਭੇਜੀ। ਲਾਹੌਰ ਤੋਂ ਤਕਰੀਬਨ ਅੱਸੀ ਕਿਲੋਮੀਟਰ ਹਰਮੰਦਰ ਸਾਹਿਬ ਹੈ। ਸਾਈਂ ਮੀਆਂ ਮੀਰ ਜੀ ਉੱਥਾਂ ਪੁੱਜੇ। ਉੱਥੇ ਤਕਰੀਬਨ ਚੌਦਾਂ ਦਿਨ ਗੁਰੂ ਜੀ ਦੇ ਮਹਿਮਾਨ ਰਹੇ। ਨੀਂਹ ਪੱਥਰ ਦਾ ਇੱਕ ਵਾਕਿਆ ਜਿਹੜਾ ਸਾਡੇ ਖਾਨਵਾਦੇ ਦੀ ਤਾਰੀਖ ਦੇ ਵਿੱਚ ਹੈ, ਮੈਂ ਆਪ ਜੀ ਦੀ ਸਮਾਅਤਾਂ ਦੀ ਨਜ਼ਰ ਕਰ ਰਿਹਾ ਕਿ ਸਾਈਂ ਮੀਆਂ ਮੀਰ ਜੀ ਨੇ ਪੱਥਰ ਚੁੱਕ ਕੇ ਤੇ ਉਸ ਮੌਦਾ ਮੁਕਾਮ ਦੇ ਉੱਤੇ ਰੱਖ ਦਿੱਤਾ। ਮੁਮਾਰ ਨੇ ਪੁੱਟ ਕੇ ਤੇ ਉਹਨੂੰ ਗੁਣੀਏ 'ਚ ਕਰ ਦਿੱਤਾ ਕਿ ਪੱਥਰ ਗੁਣੀਏ ਤੋਂ ਬਾਹਰ ਸੀ। ਗੁਰੂ ਜੀ ਨੇ ਬਹੁਤ ਉਸ ਨੂੰ ਡਾਂਟਿਆ ਕਿ ਭਲਿਆ, ਤੂੰ ਇਹ ਕੀ ਕੀਤਾ?
ਇੱਕ ਸੱਚੇ ਸੁੱਚੇ ਤੇ ਖਰੇ ਦਰਵੇਸ਼ ਦੇ ਹੱਥ ਦਾ ਰੱਖਿਆ ਹੋਇਆ ਪੱਥਰ ਤੂੰ ਪੁੱਟ ਦਿੱਤਾ ਈ। ਤੇ ਹਰਮੰਦਰ ਹੁਣ ਆਪਣੀਆਂ ਬੁਨਿਆਦਾਂ ਦੇ ਉੱਤੇ ਡੋਲਦਾ ਰਹੇਗਾ। ਤਾਰੀਖ ਸ਼ਾਹਿਦ ਹੈ, ਗੁਰੂ ਜੀ ਦਾ ਫਰਮਾਨ, ਅਹਿਮਦ ਸ਼ਾਹ ਅਬਦਾਲੀ ਤੇ ਉਹਨੇ ਇਹਨੂੰ ਬੁਨਿਆਦਾਂ ਤੋਂ ਹਿਲਾਇਆ। ਉੱਨੀ ਸੌ ਚੁਰਾਸੀ ਦੀਆਂ ਤਸਵੀਰਾਂ ਇੱਥੇ ਬਾਹਰ ਲੱਗੀਆਂ ਨੇ। ਤੇ ਜਿਸ ਦੇ ਰਖਵਾਲੇ ਬੇਵਤਨ ਹੋਣ, ਉਸ ਤੇ ਹਾਲੇ ਅੱਗੇ ਵੀ ਬੜੇ ਬੜੇ ਮੁਕਾਮ ਨੇ ਕਿ ਬੜੀਆਂ ਬੜੀਆਂ ਅਜ਼ਮਾਇਸ਼ਾਂ ਆਉਂਦੀਆਂ ਨੇ। ਦੋਸਤੋ, ਜਦ ਬਾਬਾ ਜੀ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ, ਬਲਕਿ ਜੋਤੀ ਜੋਤ ਸਮਾਏ, ਤੇ ਆਪ ਦੇ ਮੁਸਲਮਾਨ ਮੁਰੀਦਾਂ ਦੇ ਵਿੱਚ ਤੇ ਸਿੱਖ ਮੁਰੀਦਾਂ ਦੇ ਵਿੱਚ ਝਗੜਾ ਪੈ ਗਿਆ। ਉਹ ਕਹਿਣ ਬਾਬਾ ਜੀ ਸਾਡੇ ਨੇ, ਸਾਨੂੰ ਦਿਓ, ਅਸਾਂ ਦਫਨਾਉਣਾ। ਉਹ ਕਹਿਣ ਬਾਬਾ ਜੀ ਸਾਡੇ ਨੇ, ਅਸਾਂ ਆਪਣੇ ਹਿਸਾਬ ਨਾਲ ਜੋ ਕਰਨਾ ਕਰਨਾ। ਗੱਲ ਬਹੁਤ ਵੱਧ ਗਈ। ਜਿਸਲੇ ਖੂਨ ਖਰਾਬਾ ਹੋਣ ਲੱਗਾ, ਕਹਿੰਦੇ ਨੇ ਉੱਥੇ ਇੱਕ ਸਿਆਣਾ ਪੁੱਜਾ। ਉਸਨੇ ਕਿਹਾ ਵੀ ਭਲਿਓ ਕਿਉਂ ਆਪਸ 'ਚ ਲੜਦੇ ਹੋ, ਬਾਬਾ ਜੀ ਨੂੰ ਤੇ ਪੁੱਛੋ ਕਿ ਬਾਬਾ ਜੀ ਕਿਹਦੇ ਨੇ। ਇਤਿਹਾਸ ਦੇ ਵਿੱਚ ਇਸੇ ਤਰ੍ਹਾਂ ਹੀ ਹੈ ਕਿ ਜਿਸ ਵੇਲੇ ਬਾਬਾ ਜੀ ਦੇ ਚਾਰਪਾਈ ਦੇ ਕਰੀਬ ਜਾ ਕੇ ਆਪ ਦਾ ਕਫਨ ਹਟਾਇਆ ਤੇ ਆਪ ਜੀ ਉੱਥੇ ਨਹੀਂ ਸਨ, ਉੱਥੇ ਸਿਰਫ ਦੋ ਫੁੱਲ ਪਏ ਸਨ। ਇੱਕ ਫੁੱਲ ਤੇ ਅੱਧਾ ਕਫਨ ਮੁਸਲਮਾਨਾਂ ਨੂੰ ਮਿਲਿਆ, ਇੱਕ ਫੁੱਲ ਤੇ ਅੱਧਾ ਕਫਨ ਸਿੱਖ ਭਰਾਵਾਂ ਨੂੰ ਮਿਲਿਆ। ਕਰਤਾਰਪੁਰ ਜਿਹੜੇ ਜਿਹੜੇ ਵੀਰ ਗਏ ਹੋਣ, ਉਹਨਾਂ ਨੇ ਦੇਖਿਆ ਹੋਣਾ ਕਿ ਇੱਕੋ ਹਾਤੇ ਦੇ ਵਿੱਚ ਕੰਧ ਦੀ ਸਾਂਝ ਦੇ ਨਾਲ ਆਪ ਜੀ ਦੀ ਸਮਾਧੀ ਵੀ ਹੈ ਤੇ ਆਪ ਜੀ ਦਾ ਮਜ਼ਾਰ ਵੀ ਹੈ, ਜਿੱਥੇ ਆਪ ਦੀ ਕਬਰ ਦੇ ਉੱਤੇ ਰੋਜ਼ਾਨਾ ਰੁਮਾਲੇ ਚੜ੍ਹਦੇ ਨੇ। ਦੂਰ ਨਜ਼ਦੀਕ ਦੀਆਂ ਬੀਬੀਆਂ ਕੜਾਹ ਪ੍ਰਸ਼ਾਦ ਪਕਾ ਕੇ ਲਿਆਉਂਦੀਆਂ ਨੇ। ਜ਼ਾਹਰ ਹੈ ਕਿ ਮੰਨਤਾਂ ਮੰਨਦੀਆਂ ਨੇ, ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਤੇ ਕੜਾਹ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ। ਐਵੇਂ ਕੌਣ ਕਿਤੇ ਟੁਰਦਾ ਜੇ। ਜਦੋਂ ਵੀ ਤੁਸੀਂ ਕਰਤਾਰਪੁਰ ਜਾ ਕੇ ਦੇਖੋ, ਤੁਹਾਨੂੰ ਉੱਥੇ ਇਹ ਸਾਂਝ ਨਜ਼ਰ ਆਏਗੀ। ਸਾਡੀ ਤੇ ਰੋਜ਼ ਅਵਲ ਦੀ ਸਾਂਝ ਹੈ ਕਿ ਉਹਨਾਂ ਨੇ ਵੀ ਫੈਸਲਾ ਨਹੀਂ ਸੀ ਦਿੱਤਾ ਕਿ ਮੈਂ ਸਿੱਖ ਦਾ ਵਾਂ ਜਾਂ ਮੈਂ ਮੁਸਲਮਾਨ ਦਾ ਵਾਂ। ਉਹਨਾਂ ਨੇ ਦੋਵਾਂ ਨੂੰ ਆਪਣਾ ਬੱਚਾ ਸਮਝਿਆ, ਦੋਵਾਂ ਨੂੰ ਆਪਣਾ ਮੁਰੀਦ ਸਮਝਿਆ, ਦੋਵਾਂ ਨੂੰ ਆਪਣਾ ਸਮਝਿਆ, ਦੋਵਾਂ ਨੂੰ ਆਪਣਾ ਹੀ ਕਹਿ ਕੇ ਗਏ।
دوستو، ਤੁਹਾਡੇ ਚੋਂ ਸ਼ਾਇਦ ਹੀ ਕੋਈ ਸਿੱਖ ਇਰਾਕ ਗਿਆ ਹੋਵੇ। ਅਗਰ ਗਏ ਹੋਣਗੇ ਤੇ ਉਹਨਾਂ ਨੇ ਲਾਜ਼ਮਨ ਇਰਾਕ ਦੇ ਕੈਪੀਟਲ ਬਗਦਾਦ ਦੇ ਵਿੱਚ ਹਜ਼ਰਤ ਬਲੋਲ ਦਾਨਾ ਰਹਿਮਤੁੱਲਾਹ ਤਾਲਾ ਅਲੈਹ ਦੇ ਮਜ਼ਾਰ ਦੇ ਅਹਾਤੇ ਦੇ ਵਿੱਚ ਇੱਕ ਹੁਜਰਾ ਦੇਖਿਆ ਹੋਵੇਗਾ, ਪੱਥਰ ਦਾ ਬਣਿਆ ਆ, ਜਿਹਦੇ ਉੱਤੇ ਗੁਰਮੁਖੀ 'ਚ ਵੀ ਲਿਖਿਆ ਹੈ, ਇੰਗਲਿਸ਼ 'ਚ ਵੀ ਲਿਖਿਆ ਹੈ ਤੇ ਅਰਬੀ 'ਚ ਵੀ ਲਿਖਿਆ ਹੈ ਕਿ ਇਹ ਹੁਜਰਾ ਸ਼ੇਖ ਹਿੰਦੀ ਬਾਬਾ ਨਾਨਕ ਰਹਿਮਤੁੱਲਾਹ ਤਾਲਾ ਅਲੈਹ ਦਾ, ਜਿੱਥੇ ਉਹ ਛੇ ਵਰ੍ਹੇ ਰਹੇ ਨੇ। ਉੱਥੇ ਆਪ ਜੀ ਦੀਆਂ ਖੜਾਵਾਂ, ਆਪ ਜੀ ਦੀ ਮਾਲਾ ਤੇ ਆਪ ਜੀ ਦਾ, ਅਸੀਂ ਉਹਨੂੰ ਜਾਨਮਾਜ਼ ਕਹਿੰਦੇ ਆ, ਤੁਸੀਂ ਪਤਾ ਨਹੀਂ ਪੰਜਾਬੀ 'ਚ ਕੀ ਕਹਿੰਦੇ ਹੋ, ਉਹ ਜਾਨਮਾਜ਼ ਜਿਸ ਤੇ ਬੈਠ ਕੇ ਆਪ ਆਪਣੇ ਰੱਬ ਦੇ ਨਾਲ ਗੱਲਾਂ ਬਾਤਾਂ ਕਰਦੇ ਸਨ, ਉਹ ਕੁਝ ਸਫੇ ਆਪ ਜੀ ਦੇ ਆਪਣੇ ਹੱਥ ਦੇ ਲਿਖੇ ਹੋਏ ਉੱਥੇ ਮਹਿਫੂਜ਼ ਨੇ। ਉਸ ਦੇ ਦਰਵਾਜ਼ੇ ਦੇ ਪੱਟ ਉਹਨਾਂ ਨੇ ਖੁੱਲੇ ਰੱਖੇ ਨੇ, ਉਹਦੇ ਵਿੱਚ ਸ਼ੀਸ਼ਾ ਲਗਾ ਦਿੱਤਾ ਹੈ ਤਾਂ ਕਿ ਅੰਦਰ ਦੀ ਹਰ ਚੀਜ਼ ਨਜ਼ਰ ਆਵੇ, ਅੰਦਰ ਜਾਣ ਨਹੀਂ ਕਿਸੇ ਨੂੰ ਦਿੰਦੇ। ਉਹਦੇ ਦੋਨਾਂ ਸਾਈਡਾਂ ਤੇ ਖਿੜਕੀਆਂ ਨੇ, ਉਹਨਾਂ ਦੇ ਵੀ ਪੱਟੇ ਪੱਟ ਖੁੱਲੇ ਨੇ, ਲੇਕਿਨ ਉਹਨਾਂ ਦੇ ਵੀ ਸ਼ੀਸ਼ਾ ਲਗਾ ਦਿੱਤਾ ਹੈ। ਆਪ ਦੀ ਹਰ ਚੀਜ਼ ਨੂੰ ਅਸਲ ਹਾਲਤ ਵਿੱਚ ਮਹਿਫੂਜ਼ ਰੱਖਿਆ ਹੈ। ਹਾਂ, ਉੱਥੇ ਆਪ ਜੀ ਦਾ ਉਹ ਲੋਟਾ ਵੀ ਪਿਆ ਹੈ। ਤੇ ਮੁਸ਼ਾਇਖ ਇਰਾਕ ਨੇ, ਬਗਦਾਦ ਦੇ ਉਸ ਵਕਤ ਦੇ ਪੀਰਾਂ ਨੇ, ਬਗਦਾਦ ਉਸ ਵਕਤ ਦਾਰੁਲ ਖਿਲਾਫਾ ਸੀ ਤੇ ਉੱਥੇ ਆਲਮ ਇਸਲਾਮ ਦੇ ਸਰਕਰਦਾ ਪੀਰ ਸਨ, ਉਹਨਾਂ ਨੇ ਗੁਰੂ ਜੀ ਨੂੰ ਮੰਨਿਆ, ਉਹਨਾਂ ਨੂੰ ਤਸਲੀਮ ਕੀਤਾ, ਉਹਨਾਂ ਦੇ ਗਿਆਨ ਨੂੰ, ਉਹਨਾਂ ਦੇ ਇਰਫਾਨ ਨੂੰ, ਉਹਨਾਂ ਦੇ ਮੁਕਾਮ ਨੂੰ ਉਹਨਾਂ ਨੇ ਤਸਲੀਮ ਕਰਕੇ, ਤੇ ਜਿਸ ਤਰ੍ਹਾਂ ਤੁਸੀਂ ਸਰੋਪਾ ਦਿੰਦੇ ਹੋ, ਸਾਡੇ 'ਚ ਸਭ ਤੋਂ ਵੱਡੀ ਭੇਂਟ ਜਿਹੜੀ ਹੁੰਦੀ ਨਾ, ਉਹ ਦਸਤਾਰ ਹੁੰਦੀ ਹੈ। ਤੇ ਮੁਸ਼ਾਇਖ ਇਰਾਕ ਨੇ ਤਮਾਮ ਆਲਮ ਇਸਲਾਮ ਵੱਲੋਂ ਆਪ ਨੂੰ ਆਪਣੀ ਦਸਤਾਰ ਪੇਸ਼ ਕੀਤੀ।
ਬੋਲੇ ਸੋ ਨਿਹਾਲ।
ਆਪ ਜੀ ਨੇ ਨਾ ਸਿਰਫ ਉਸ ਦਸਤਾਰ ਨੂੰ ਕਬੂਲ ਕੀਤਾ, ਬਲਕਿ ਆਪਣੇ ਸਿਲਸਿਲੇ ਦੇ ਵਿੱਚ ਰਾਇਜ ਕੀਤਾ। ਦੋਸਤੋ, ਸਾਡੀ ਤੁਹਾਡੀ ਤੇ ਸਾਂਝ ਇਸ ਪੱਗ ਦੀ ਵੀ ਸਾਂਝ ਹੈ। ਗੁਰੂ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਨੂੰ ਜਿਸ ਵਕਤ ਤਤੇ ਤਵੇ ਦੇ ਉੱਤੇ ਬਿਠਾਇਆ ਗਿਆ ਤੇ ਉਤੋਂ ਬਲਦੀ ਰੇਤ ਆਪ ਜੀ ਦੇ ਉੱਤੇ ਸਿਰ ਉੱਤੇ ਸੁੱਟ ਰਹੇ ਸਨ, ਤੇ ਮੇਰੇ ਜੱਦੇ ਆਲਾ ਸਾਂਈ ਮੀਆਂ ਮੀਰ ਜੀ ਉਸ ਵਕਤ ਆਏ, ਆਪ ਨੂੰ ਕਿਹਾ ਕਿ ਗੁਰੂ ਜੀ, ਮੈਂ ਤੁਹਾਨੂੰ ਇਸ ਹਾਲਤ 'ਚ ਦੇਖ ਨਹੀਂ ਸਕਦਾ।
ਅਗਰ ਤੁਹਾਡਾ ਹੁਕਮ ਹੋਵੇ, ਇੱਕ ਇਸ਼ਾਰਾ ਕਰ ਦਿਓ, ਮੈਂ ਲਾਹੌਰ ਤੇ ਦਿੱਲੀ ਨੂੰ ਪੀਸ ਦੇਣਾ। ਸਾਡੇ ਖਾਨਵਾਦੇ ਦੀ ਰਵਾਇਤਾਂ ਦੇ ਮੁਤਾਬਕ ਸਾਈਂ ਮੀਆਂ ਮੀਰ ਜੀ ਦੇ ਇੱਕ ਹੱਥ ਉੱਤੇ ਲਾਹੌਰ ਸੀ ਤੇ ਇੱਕ ਹੱਥ ਉੱਤੇ ਦਿੱਲੀ ਸੀ। ਗੁਰੂ ਜੀ ਹਰਗੋਬਿੰਦ ਜੀ ਮਹਾਰਾਜ ਜਦ ਗੁਰਿਆਈ ਦੀ ਗੱਦੀ ਤੇ ਬੈਠੇ, ਬਹੁਤ ਜਵਾਨ ਉਮਰ ਸੀ, ਬਹੁਤ ਨੌਜਵਾਨ ਉਮਰ ਸੀ ਜਦੋਂ ਆਪ, ਤੁਸੀਂ ਬਿਹਤਰ ਜਾਣਦੇ ਹੋਵੋਗੇ ਆਪ ਦੀ ਉਸ ਵਕਤ ਕੀ ਉਮਰ ਸੀ। ਸਭ ਤੋਂ ਪਹਿਲੇ ਆਪ ਸਾਈਂ ਮੀਆਂ ਮੀਰ ਜੀ ਕੋਲ ਤਸ਼ਰੀਫ ਲਿਆਏ। ਘੋੜੇ ਤੋਂ ਉਤਰਨ ਲੱਗੇ, ਸਾਈਂ ਜੀ ਨੇ ਮਨਾ ਫਰਮਾ ਦਿੱਤਾ ਕਿ ਨਹੀਂ, ਉਤਰਨਾ ਨਹੀਂ। ਆਪਣੇ ਹੱਥ ਅੱਗੇ ਕਰ ਦਿੱਤੇ ਕਿ ਇਹਨਾਂ ਤਲੀਆਂ ਤੇ ਉਤਰੋ, ਔਰ ਆਪ ਨੂੰ ਆਪਣੀਆਂ ਤਲੀਆਂ ਦੇ ਉੱਤੇ ਉਤਾਰ ਕੇ ਤੇ ਜ਼ਮਾਨੇ ਨੂੰ ਦੱਸਿਆ ਕਿ ਇੱਕ ਦਰਵੇਸ਼ ਦੀ ਇੱਜ਼ਤ ਸਿਰਫ ਦਰਵੇਸ਼ ਹੀ ਕਰ ਸਕਦਾ, ਸੰਸਾਰੀ ਲੋਕ ਨਹੀਂ। ਦੋਸਤੋ, ਤੁਸੀਂ ਵੀ ਜ਼ਿਮੀਂਦਾਰ ਘਰਾਂ ਨਾਲ ਤਾਲੁਕ ਰੱਖਦੇ ਹੋ, ਮੇਰਾ ਵੀ ਜ਼ਿਮੀਂਦਾਰਾ ਹੈ। ਸਾਡਿਆਂ ਘਰਾਂ ਦੇ ਵਿੱਚ ਆਪਣੀ ਆਪਣੀ ਜ਼ਮੀਨ ਤੇ ਬਸਾਤ ਦੇ ਮੁਤਾਬਕ ਕੁਝ ਭੇਡਾਂ ਹੁੰਦੀਆਂ ਨੇ। ਭੇਡ ਦੀ ਇੱਕ ਫਿਤਰਤ ਹੁੰਦੀ ਹੈਗੀ ਹੈ। ਇੰਜ ਭੇਡਾਂ ਆ ਰਹੀਆਂ ਨੇ, ਤੁਸੀਂ ਅੱਗੇ ਰੱਸੀ ਫੜ ਕੇ ਖਲੋ ਜਾਓ, ਭੇਡ ਛਾਲ ਮਾਰੇਗੀ, ਲੰਘੇਗੀ, ਦੂਜੀ ਵੀ ਛਾਲ ਮਾਰ ਕੇ ਟੱਪੇਗੀ। ਤੁਸੀਂ ਰੱਸੀ ਸੁੱਟ ਦਿਓ, ਹੁਣ ਜਿੱਥੇ ਪਿੱਛੇ ਪੈਂਤੀ ਆ ਰਹੀਆਂ ਨੇ, ਉੱਥੇ ਸਾਰੀਆਂ ਛਾਲਾਂ ਮਾਰਦੀਆਂ ਲੰਘਣਗੀਆਂ। ਅਸੀਂ ਚੂੰਕਿ ਉਹਨਾਂ ਦੇ ਨਾਲ ਰਹਿੰਦੇ ਹਾਂ ਤੇ ਖਰਬੂਜ਼ਾ ਖਰਬੂਜ਼ੇ ਨੂੰ ਵੇਖ ਕੇ ਰੰਗ ਫੜਦਾ, ਸਾਡੇ 'ਚ ਵੀ ਇੱਕ ਭੇਡ ਚਾਲ ਹੈ ਕਿ ਸਾਡੇ ਕੰਨਾਂ 'ਚ ਅੱਲਾ ਜਾਣੇ ਕਿਹਨੇ ਪਾਇਆ। ਮੈਂ ਕਿਸੇ ਨੂੰ ਪੁਆਇੰਟ ਨਹੀਂ ਕਰਦਾ ਕਿ ਜਿਸ ਨੇ ਇਹ ਚੀਜ਼ ਪਾਈ ਕਿ ਸਿੱਖ ਮੁਸਲਮਾਨ ਦਾ ਦੁਸ਼ਮਣ ਹੈ ਤੇ ਮੁਸਲਮਾਨ ਸਿੱਖ ਦਾ ਦੁਸ਼ਮਣ ਹੈ। ਸਿੱਖਾਂ ਨੂੰ ਪੁੱਛੋ ਜੀ, ਕਿਉਂ ਭਾਈ ਮੁਸਲਮਾਨ ਤੁਹਾਡਾ ਕਿਉਂ ਦੁਸ਼ਮਣ ਹੈ ਜਾਂ ਤੁਸਾਂ ਮੁਸਲਮਾਨ ਦੇ ਕਿਉਂ ਦੁਸ਼ਮਣ ਹੈ? ਜੀ ਮੁਸਲਮਾਨਾਂ ਨੇ ਸਾਡੇ ਗੁਰੂ ਸ਼ਹੀਦ ਕੀਤਾ। ਖੁਦਾ ਦੇ ਬੰਦਿਓ, ਤੁਹਾਡਾ ਗੁਰੂ ਸ਼ਹੀਦ ਕੀਤਾ ਤੇ ਬਾਦਸ਼ਾਹ ਨੇ ਕੀਤਾ। ਬਾਦਸ਼ਾਹ ਤੁਹਾਡਾ ਵੀ ਬਾਦਸ਼ਾਹ, ਬਾਦਸ਼ਾਹ ਸਾਡਾ ਵੀ ਬਾਦਸ਼ਾਹ। ਔਰੰਗਜ਼ੇਬ ਚਾਰ ਭਰਾ ਸਨ। ਸਭ ਤੋਂ ਵੱਡਾ ਦਾਰਾ ਸ਼ਿਕੋਹ, ਫਿਰ ਸ਼ੁਜਾ, ਫਿਰ ਮੁਰਾਦ ਤੇ ਫਿਰ ਔਰੰਗਜ਼ੇਬ। ਉਹਨੇ ਪਹਿਲੇ ਮੁਰਾਦ ਨੂੰ ਮਾਰਿਆ, ਫਿਰ ਉਹਨੇ ਸ਼ੁਜਾ ਨੂੰ ਮਾਰਿਆ, ਸਕੇ ਭਰਾ ਨੂੰ। ਫਿਰ ਉਹਨੇ ਦਾਰਾ ਸ਼ਿਕੋਹ ਦੀਆਂ ਜਿਉਂਦੇ ਦੀਆਂ ਅੱਖਾਂ ਕੱਢ ਕੇ ਬਾਪ ਨੂੰ ਕੈਦ ਕੀਤਾ ਸੀ ਤੇ ਪਲੇਟ 'ਚ ਰੱਖ ਕੇ ਉੱਥੇ ਪੇਸ਼ ਕੀਤੀਆਂ। ਪਿੱਛੇ ਬਚੀ ਸੀ ਇੱਕ ਭੈਣ, ਉਹ ਵੀ ਸਾਈਂ ਮੀਆਂ ਮੀਰ ਜੀ ਦੀ ਮੁਰੀਦ ਸੀ, ਜਹਾਂ ਆਰਾ ਬੇਗਮ। ਉਹਨੂੰ ਇਸ ਬਹਾਨੇ ਕੈਦ ਕਰ ਦਿੱਤਾ ਕਿ ਪਿਤਾ ਜੀ ਦੀ ਚੱਲ ਕੇ ਨਾ ਤੂੰ ਅੰਦਰ ਸੇਵਾ ਕਰ।
ਪਿਓ ਵੀ ਉਹਦਾ ਕੈਦ 'ਚ ਮਰਿਆ। ਨਾ ਉਹਨੇ ਕੋਈ ਭਤੀਜਾ ਪਿੱਛੇ ਛੱਡਿਆ, ਨਾ ਉਹਨੇ ਕੋਈ ਭਣੇਵਾਂ ਪਿੱਛੇ ਛੱਡਿਆ। ਇਹ ਤੇ ਸਲੂਕ ਸੀ ਉਹਦਾ ਰਿਸ਼ਤੇਦਾਰ, ਆਪਣੇ ਸਕੇ ਖੂਨ ਦੇ ਮਾਂ ਪਿਓ ਜਾਏ ਰਿਸ਼ਤੇਦਾਰਾਂ ਨਾਲ, ਤੇ ਗੁਰੂ ਜੀ ਨਾਲ ਉਹਦੀ ਕਿਹੜੀ ਰਿਸ਼ਤੇਦਾਰੀ ਸੀ? ਦੇਖੋ, ਮੁਸਲਮਾਨਾਂ ਦੇ ਲੀਡਰ ਤੇ ਸਾਈਂ ਫਰੀਦ ਜੀ ਨੇ, ਮੁਸਲਮਾਨਾਂ ਦੀ ਨੁਮਾਇੰਦਗੀ ਤੇ ਸਾਂਈ ਮੀਆਂ ਮੀਰ ਜੀ ਕਰਦੇ ਨੇ, ਮੁਸਲਮਾਨਾਂ ਦੀ ਨੁਮਾਇੰਦਗੀ ਸੈਯਦ ਮੀਰਾ ਭੀਖ ਕਰਦਾ। ਹਜ਼ਰਤ ਬੁੱਧੂ ਸ਼ਾਹ ਫਕੀਰ ਰਹਿਮਤੁੱਲਾਹ ਤਾਲਾ ਅਲੈਹ ਕਰਦੇ ਨੇ, ਜਿਨ੍ਹਾਂ ਨੇ ਆਪਣੇ ਸਾਹਿਬਜ਼ਾਦੇ ਕੁਰਬਾਨ ਕੀਤੇ, ਆਪਣੇ ਮੁਰੀਦਾਂ ਤੇ ਭਰਾਵਾਂ ਭਣੇਵਿਆਂ ਸਮੇਤ ਉੱਥੇ ਪਹੁੰਚੇ। ਉਹ ਕਿਹੜੇ ਮੁਕਾਮ ਤੇ ਖਲੋਤੇ ਨੇ? ਕਿਹੜੇ ਗੁਰੂ ਜੀ ਸੱਚੇ ਪਾਤਸ਼ਾਹ ਦਾ ਦੌਰ ਆਇਆ ਤੇ ਉਸ ਵਕਤ ਦੇ ਸੂਫੀ ਉਸ ਉਹਨਾਂ ਦੇ ਨਾਲ ਨਹੀਂ ਖਲੋਤੇ? ਕਿਸੇ ਇੱਕ ਸੂਫੀ ਦਾ, ਕਿਸੇ ਇੱਕ ਸੂਫੀ ਦਾ, ਸੱਚੇ ਨੂੰ ਛੱਡ ਦਿਓ, ਝੂਠੇ ਸੂਫੀ ਦਾ ਤੁਸੀਂ ਆਪਣੇ ਇਤਿਹਾਸ ਚੋਂ ਦੱਸ ਦਿਓ ਕਿ ਕਿਸੇ ਗੁਰੂ ਨਾਲ ਕੋਈ ਤਨਾਜ਼ਾ ਹੋਵੇ। ਹਿੰਦੁਸਤਾਨ ਦੀ ਸੌ ਫੀਸਦ ਆਬਾਦੀ ਦੇ ਵਿੱਚੋਂ ਨੜਿਨਵੇਂ ਫੀਸਦ ਮੁਸਲਮਾਨ ਸੁੰਨਤ ਅਹਿਲ ਜਮਾਤ ਮਸਲਕ ਰੱਖਦੇ ਨੇ, ਕਿਸੇ ਨਾ ਕਿਸੇ ਸੂਫੀ ਦੇ ਉਹ ਮੁਰੀਦ ਨੇ। ਤੁਸੀਂ ਆਪਣੇ ਤਾਰੀਖ ਦੇ ਵਿੱਚੋਂ ਨਹੀਂ ਦੱਸ ਸਕੋਗੇ ਕੋਈ ਇੱਕ ਸੱਚਾ ਤੇ ਇੱਕ ਮੈਂ ਨਹੀਂ ਮੰਗਦਾ ਝੂਠੇ ਸੂਫੀ ਦਾ ਨਾਮ ਕਿ ਜਿਸ ਨੂੰ ਮੁਸਲਮਾਨਾਂ ਵਲੀ ਮੰਨਿਆ ਹੋਵੇ, ਸੂਫੀ ਮੰਨਿਆ ਹੋਵੇ ਜਾਂ ਆਪਣਾ ਲੀਡਰ ਮੰਨਿਆ ਹੋਵੇ ਤੇ ਉਹਦੇ ਕਿਸੇ ਵੀ ਗੁਰੂ ਨਾਲ ਤਨਾਜ਼ਾ ਹੋਵੇ। ਤੇ ਪਿਆਰਿਓ, ਸਾਡੀਆਂ ਤੁਹਾਡੀਆਂ ਸਾਂਝਾਂ ਨੇ, ਜਿੱਥੋਂ ਵੀ ਦੇਖੋ ਖੂਨ ਦੀ ਸਾਂਝ, ਮਿੱਟੀ ਦੀ ਸਾਂਝ, ਸਾਡੀ ਤੁਹਾਡੀ ਤੌਹੀਦ ਦੀ ਸਾਂਝ, ਸਾਡੀ ਤੁਹਾਡੀ ਗੁਰੂਆਂ ਤੇ ਬਜ਼ੁਰਗਾਂ ਦੀ ਸਾਂਝ, ਸਾਡੀ ਤੁਹਾਡੀ ਗੁਰੂ ਗ੍ਰੰਥ ਜੀ ਮਹਾਰਾਜ ਦੀ ਸਾਂਝ। ਕੱਢ ਦਿਓ ਵਿੱਚੋਂ ਸਾਨੂੰ ਤੇ ਬਾਕੀ ਰਹਿ ਜਾਵੇ। ਕਿਹੜਾ ਸਿੰਘ ਰਹਿੰਦਾ ਮੈਨੂੰ ਦੱਸ ਦਿਓ ਕੋਈ ਇੱਕ ਜੇ ਸਿੰਘ ਰਹਿੰਦਾ ਇਹਦੇ ਚੋਂ ਕੱਢੋ ਸਾਨੂੰ। ਮਸਲਾ ਇਹ ਹੈਗਾ ਕਿ ਸਾਨੂੰ ਇਹ ਗਲਤ ਫਹਿਮੀਆਂ ਜਿਹੜੀਆਂ ਨਾ, ਇਹ ਦੂਰ ਕਰਨੀਆਂ ਚਾਹੀਦੀਆਂ ਨੇ। ਬਾਕੀ ਦੋਸਤੋ, ਗੱਲਾਂ ਤੇ ਢੇਰ ਸਾਰੀਆਂ ਨੇ। ਉਹ ਕੀ ਕਹਿੰਦੇ ਨੇ ਕਿ ਹਿਜਰ ਤੇਰਾ ਜੇ ਪਾਣੀ ਮੰਗੇ ਤੇ ਮੈਂ ਖੂਹ ਨੈਣਾਂ ਦੇ ਗੇੜਾਂ, ਜੀ ਕਰਦਾ ਤੈਨੂੰ ਸਾਹਮਣੇ ਬਿਠਾ ਕੇ ਤੇ ਦਰਦ ਪੁਰਾਣੇ ਛੇੜਾਂ। ਇਸ ਦੇ ਨਾਲ ਹੀ ਮੈਂ ਸਾਰੇ ਭੈਣਾਂ ਭਰਾਵਾਂ ਦਾ ਬੜਾ ਬੜਾ ਮਸ਼ਕੂਰ ਹਾਂ। ਖਾਸ ਕਰਕੇ ਮੈਨੂੰ ਬਹੁਤ ਵੱਡਾ ਮਾਣ ਮਿਲਿਆ ਕਿ ਆਪਣੇ ਜੱਦੇ ਆਲਾ ਦੇ ਬਾਅਦ ਮੈਂ ਸਿੱਖ ਧਰਮ ਦੇ ਜਿਹੜਾ ਪਹਿਲਾ ਯੂਰਪ ਦੇ ਵਿੱਚ ਪਹਿਲਾ ਹਿਸਟਰੀ ਮਿਊਜ਼ੀਅਮ ਹੈ, ਉਸ ਦਾ ਸੰਗੇ ਬੁਨਿਆਦ ਰੱਖਣ ਦਾ ਮੈਨੂੰ ਸ਼ਰਫ ਮਿਲਿਆ। ਮੇਰੇ ਲਈ ਇਹ ਬਹੁਤ ਬੜਾ ਮਾਣ ਹੈ। ਲੈਸਟਰ ਚ ਆ ਕੇ ਇੱਕ ਭੈਣ ਮੈਨੂੰ ਮਿਲੀ ਗੁਰਮੀਤ ਕੌਰ, ਜਿਹਨੇ ਰਾਖੀ ਬੰਨੀ। ਇਹ ਰਾਖੀ ਮੈਂ ਰਵਾਂ ਨਾ ਰਵਾਂ, ਇਹ ਇਨਸ਼ਾਅੱਲਾ ਫਰੇਮ ਕਰਾ ਕੇ ਉੱਥੇ ਮੇਰੇ ਡਰਾਇੰਗ ਰੂਮ 'ਚ ਸਜੀ ਰਹਿ ਗਈ। ਮੇਰੇ ਬਾਅਦ ਵੀ ਇਹ ਇੱਕ ਨਿਸ਼ਾਨੀ ਰਹਿ ਗਈ ਕਿ ਮੈਨੂੰ ਅੱਜ ਦੇ ਦਿਨ ਇਸ ਦਰਬਾਰ ਸਾਹਿਬ 'ਚ ਆਉਣ ਦੇ ਆਉਣ ਦੇ ਵਜੋਂ ਇੱਕ ਭੈਣ ਮਿਲੀ। ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਇੰਨੇ ਦੇਰ ਮੈਨੂੰ ਸੁਣਿਆ, ਬੜੀ ਮਿਹਰਬਾਨੀ। ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।